ਆਪਣੀ ਬਾਤ ਵੀ ਕਰੀਏ, ਵੇਖ ਲਓ ਆਪਣੇ ਆਪ ਨੂੰ ਅਖਵਾਉਂਦੇ ਅਸੀਂ ਵੀ ਧਰਮੀ ਆ। ਗੁਰੂ ਪਿਤਾ ਨੇ ਤੇ ਗਲ ਦੇ ਨਾਲ ਲਾ ਕੇ ਕਿਹਾ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਵੀ ਇਹ ਤੇ ਰੰਗਰੇਟੇ ਨੇ, ਪਰ ਗੁਰੂ ਪਿਤਾ ਨੇ ਗਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰ ਕੇ ਬੇਟੇ। ਇਸੇ ਧਰਮ ਇੱਥੇ ਤੇ ਵੇਖੋ ਸਾਡੇ ਸਿੱਖ ਧਰਮ ਦੇ ਅੰਦਰ ਜਦੋਂ ਅੰਮ੍ਰਿਤ ਪਾਨ ਵੀ ਕਰਵਾਇਆ ਜਾਂਦਾ ਆ, ਉੱਥੇ ਕਿਹਾ ਜਾਂਦਾ ਹੈ ਅੱਜ ਤੋਂ ਤੁਹਾਡੀ ਪਿਛਲੀ ਜਾਤ ਕੁਲ ਸਭ ਨਾਸ਼, ਅੱਜ ਤੋਂ ਤੁਸੀਂ ਸਿੱਖ ਜੇ, ਅੱਜ ਤੋਂ ਤੁਸੀਂ ਸਿੱਖ ਜੇ, ਅੱਜ ਤੋਂ ਤੁਹਾਡੇ ਧਾਰਮਿਕ ਪਿਤਾ ਨੇ ਸਭ ਦੇ ਗੁਰੂ ਗੋਬਿੰਦ ਸਿੰਘ, ਧਾਰਮਿਕ ਮਾਤਾ ਸਾਹਿਬ ਕੌਰ, ਇਹ ਧਰਮ ਸਿਖਾਉਣਾ ਕੀਤਾ ਸਾਨੂੰ ਵੀ ਇਹੋ ਜਿਹੇ ਧਰਮੀ ਬਣੀਏ। ਗੁਰੂ ਨਾਨਕ ਪਿਤਾ ਜੀ ਨੇ ਤੇ ਇੱਥੋਂ ਤੱਕ ਕਹਿਣਾ ਕੀਤਾ ਵੀ ਜੋਗੀ ਵੀ ਧਰਮ ਮੰਨਦੇ ਸੀ ਵੀ ਕੇਵਲ ਤੇ ਕੇਵਲ ਜੀ ਧਰਮ ਹੈ ਜੀ ਗਿਆਨ ਇਕੱਠਾ ਕਰੀਏ, ਪਰ ਜਿਹੜੇ ਉਹਨਾਂ ਦੇ ਫਰਜ਼ ਸੀ, ਕਰਤੱਵ ਸੀ ਸਮਾਜ ਪ੍ਰਤੀ, ਆਪਣੇ ਮਾਤਾ ਪਿਤਾ ਦੇ ਪ੍ਰਤੀ, ਉਹ ਉਹਨਾਂ ਨੇ ਵੀ ਨਿਭਾਉਣੇ ਨਾ ਕੀਤੇ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣੇ, ਕਹਿੰਦੇ ਬ੍ਰਾਹਮਣ ਦਾ ਇੱਕੋ ਹੀ ਧਰਮ ਹੈ ਵੀ ਬਸ ਵੇਦਾਂ ਆਦਿਕ ਦਾ ਗਿਆਨ ਪ੍ਰਾਪਤ ਕਰੇ, ਉਹ ਇਹਨਾਂ ਨੂੰ ਪੜ੍ਹੇ। ਖੱਤਰੀ ਸ਼ਬਦੰ ਸੂਰ ਸ਼ਬਦੰ, ਕਹਿੰਦੇ ਖੱਤਰੀਆਂ ਦਾ ਧਰਮ ਹੈ ਕੇਵਲ ਤੇ ਕੇਵਲ ਸੂਰਮਿਆਂ ਦੇ ਵਾਂਗ ਲੜੇ। ਸ਼ੂਦਰ ਸ਼ਬਦੰ ਪ੍ਰਾਕ੍ਰਿਤੇ, ਤੇ ਸ਼ੂਦਰਾਂ ਦਾ ਕੰਮ ਧਰਮ ਹੈ ਉਹ ਉੱਚ ਜਾਤੀਆਂ ਦੀ ਸੇਵਾ ਕਰਨ। ਪਰ ਗੁਰੂ ਨਾਨਕ ਪਿਤਾ ਦੇ ਮੱਤ ਨੇ ਪਤਾ ਕੀ ਕਿਹਾ ਜੀ? ਸਰਬ ਸ਼ਬਦੰਗ ਏਕ ਸ਼ਬਦੰਗ ਜੇ ਕੋ ਜਾਣਸ ਭਿਓ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਵ। ਕਹਿੰਦੇ ਸਾਡਾ ਸਾਰਿਆਂ ਦਾ ਧਰਮ ਜੇ ਭਲਿਓ ਇੱਕ ਪਰਮਾਤਮਾ ਦਾ ਨਾਮ ਜਪਣਾ। ਅਸੀਂ ਉਸ ਇੱਕ ਪਿਤਾ ਦੀ ਸੰਤਾਨ ਹੈ, ਜਿਹੜਾ ਤੇ ਇਸ ਭੇਤ ਨੂੰ ਸਮਝ ਲੈਂਦਾ ਹੈ ਦਾਸ ਨਾਨਕ ਉਹਦਾ ਦਾਸ ਹੈ। ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਵ, ਕਹਿੰਦੇ ਉਹ ਤੇ ਪਰਮਾਤਮਾ ਦਾ ਰੂਪ ਹੋ ਗਿਆ ਜਿਹਨੇ ਇਸ ਭੇਤ ਨੂੰ ਸਮਝ ਲਿਆ। ਅੱਜ ਤੇ ਖਿਮਾ ਕਰਿਓ, ਸਾਡੇ ਸਿੱਖ ਧਰਮ ਦੇ ਅੰਦਰ ਵੀ ਕਈ ਇਹੋ ਜਿਹੇ ਸੰਸਥਾਵਾਂ ਦੇ ਨਾਲ ਜੁੜ ਜਾਂਦੇ ਨੇ, ਉਹ ਆਪਣੀ ਮਾਂ ਭਾਵੇਂ ਉਹਨਾਂ ਦੀ ਅੰਮ੍ਰਿਤਧਾਰੀ ਵੀ ਹੋਵੇ ਉਹਦੇ ਹੱਥ ਦਾ ਨਹੀਂ ਛਕਦੇ, ਕਹਿੰਦੇ ਤੁਸੀਂ ਸਾਡੀ ਸੰਸਥਾ ਵਾਲੇ ਨਹੀਂ। ਉਹ ਆਪਣਾ ਬਾਟਾ ਅਲੱਗ ਤਿਆਰ ਕਰਦੇ ਨੇ, ਆਪਣਾ ਦੇਗ ਅਲੱਗ, ਆਪਣਾ ਪ੍ਰਸ਼ਾਦਾ ਅਲੱਗ।
ਤੇ ਇਹੋ ਜਿਹੇ ਬੜੇ ਮੈਨੂੰ ਮਾਤਾਵਾਂ ਮਿਲਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਸਾਡਾ ਬੱਚਾ ਜਿਹੜਾ ਜੀ ਉਹ ਤੇ ਦੇਖੋ ਇਸ ਪਾਸੇ ਨੂੰ ਤੁਰ ਪਿਆ, ਇਹਨੂੰ ਸਮਝਾਵੋ ਕੋਈ, ਇਹਨੂੰ ਸਮਝਾਵੋ ਕੋਈ। ਕਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਸਾਨੂੰ, ਇਹਨਾਂ ਬਾਤਾਂ ਚੋਂ ਹੀ ਗੁਰੂ ਘਰ ਨੇ ਸਾਨੂੰ ਵੇਖੋ ਨਿਕਾਲਣਾ ਕੀਤਾ ਸੀ। ਇਹਨਾਂ ਊਚ ਨੀਚ ਵਿਤਕਰੇ ਤੇ ਮਿਟਾਏ ਸੀ। ਅੰਦਾਜ਼ਾ ਲਾਈਏ ਨਾ ਜੀ, ਗੁਰੂ ਨਾਨਕ ਪਿਤਾ ਜੀ ਦੇ ਨਾਲ ਕੌਣ ਹੈ? ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤੇ ਗੁਰੂ ਪਾਤਸ਼ਾਹ ਨੇ ਉਦਾਸੀਆਂ ਦੇ ਅਧੀਨ ਕਿਹੜਾ ਵੇਖੋ ਨਾਲ ਕੋਈ ਰੱਖਿਆ ਸੀ ਆਪਣਾ ਅਲੱਗ ਰਸੋਈਆ, ਜਾਂ ਕਿੱਥੇ ਵੇਖੋ ਇੰਨੇ ਸਾਲ ਕਦੀ ਮੁਸਲਮਾਨਾਂ ਦੇ ਘਰ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਅਸੀਂ ਕਿਹੜੇ ਅੱਜ ਇਹੋ ਜਿਹੇ ਧਰਮਾਂ ਦੇ ਵਿੱਚ ਪੈ ਗਏ, ਫੋਕਟ ਕਰਮਾਂ ਦੇ ਵਿੱਚ, ਜਿਹਨੂੰ ਅਸੀਂ ਧਰਮ ਮੰਨੀ ਬੈਠੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਦੇਖ ਲਈਏ, ਮਾਤਾ ਗੁਜਰ ਕੌਰ ਜੀ ਨੂੰ ਦੇਖ ਲਈਏ, ਕੰਮੋ ਮਾਸ਼ਕੀ ਦੇ ਘਰ ਰਹਿੰਦੇ ਨੇ। ਸਾਹਿਬਜ਼ਾਦਿਆਂ ਨੇ ਵੇਖੋ ਉਹਦੇ ਘਰੋਂ, ਮਾਤਾ ਲక్ష్ਮੀ ਦੇ ਘਰੋਂ ਜਦੋਂ ਪ੍ਰਸ਼ਾਦਾ ਲਿਆਂਦੇ ਨੇ, ਕੰਮੋ ਮਾਸ਼ਕੀ ਛਕ ਦੇ ਗ੍ਰਹਿ ਵਿਖੇ ਛਕਦੇ ਨੇ। ਹਰ ਗੁਰੂ ਸਾਹਿਬਾਨ ਜੀ ਦੇ ਆਪਾਂ ਇਤਿਹਾਸ ਨੂੰ ਚਾਹੇ ਪੜ੍ਹ ਕੇ ਦੇਖ ਲਈਏ, ਕੋਈ ਕਿਤੇ ਇਹੋ ਜਿਹੀ ਗੱਲ ਨਹੀਂ ਮਿਲਦੀ। ਪਰ ਅੱਜ ਆਪਾਂ ਪਤਾ ਨਹੀਂ ਕਿਹੜਾ ਇਹੋ ਜਿਹਾ ਧਰਮ ਨਿਭਾਉਣਾ ਸ਼ੁਰੂ ਕਰ ਦਿੱਤਾ। ਆਪਣੇ ਘਰਾਂ ਤੋਂ ਵੀ ਅਸੀਂ ਦੂਰ ਹੋ ਗਏ, ਆਪਣੇ ਰਿਸ਼ਤਿਆਂ ਤੋਂ ਵੀ ਦੂਰ ਹੋ ਗਏ। ਇਹੋ ਜਿਹੇ ਧਰਮੀ ਤਾਂ ਨਹੀਂ ਸੀ ਬਣਾਇਆ ਸਾਨੂੰ ਗੁਰੂ ਪਿਤਾ ਨੇ ਵੀ ਮੈਂ ਮਾਂ ਦੇ ਹੱਥ ਦਾ ਨਹੀਂ ਛਕਣਾ। ਭਲਿਆ ਮਾਤਾ ਪਿਤਾ ਦਾ ਰਿਣ ਤੇ ਅਸੀਂ ਦੇ ਨਹੀਂ ਸਕਦੇ, ਮਾਤਾ ਪਿਤਾ ਦਾ ਰਿਣ ਨਹੀਂ ਅਸੀਂ ਦੇ ਸਕਦੇ। ਪਤਾ ਨਹੀਂ ਕਿਹੜੀ ਪਵਿੱਤਰਤਾ ਦੇ ਵਿੱਚ ਮਗਰ ਮਨੁੱਖ ਪਿਆ ਹੋਇਆ ਹੈ, ਜਿਹਨੂੰ ਇੰਨੇ ਮਨੁੱਖ ਧਰਮੀ ਮੰਨੀ ਬੈਠਾ ਵੀ ਮੈਂ ਧਰਮੀ ਹਾਂ, ਮੈਂ ਧਰਮੀ ਹਾਂ। ਅੰਦਾਜ਼ਾ ਲਾਈਏ ਕਿਹੜਾ ਧਰਮ ਸੀ। ਵੇਖੋ ਅੱਜ ਇੱਕ ਦਿਨ ਦੇ ਵਿੱਚ ਹੀ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਆਰਜਾ ਦੇ ਵਿੱਚ ਨੀਹਾਂ ਦੇ ਵਿੱਚ ਥੋੜਾ ਖਲੋ ਗਏ ਨੇ। ਪਹਿਲਾਂ ਕਿੰਨਾ ਉਹਨਾਂ ਨੂੰ ਧਰਮ ਬਾਰੇ ਪਤਾ ਹੈ, ਦ੍ਰਿੜ ਹੈ। ਵੀ ਸੂਬੇ ਦੀ ਕਚਹਿਰੀ ਦੇ ਅੰਦਰ ਜਾ ਕੇ ਵੇਖੋ ਉਹਨਾਂ ਨੂੰ ਧਰਮ ਸਿਖਾਉਂਦੇ ਪਏ ਨੇ ਵੀ ਵੀ ਤੁਸੀਂ ਤੇ ਵੇਖੋ ਧਾਰਮਿਕ ਗ੍ਰੰਥ ਕੁਰਾਨ ਨੂੰ ਵੀ ਪੜ੍ਹ ਕੇ ਉਹਨਾਂ ਦੀਆਂ ਸੋਹਾਂ ਵੀ ਖਾਂਦੇ ਜੇ, ਉਸ ਅਨੁਸਾਰ ਚੱਲਦੇ ਵੀ ਨਹੀਂ। ਕਿੰਨਾ ਗਿਆਨ ਹੈ, ਕਿੰਨੀ ਸਮਝ ਹੈ। ਤੇ ਅੱਜ ਖਿਮਾ ਕਰਿਓ, ਸਾਡੇ ਵਰਗੇ ਬੜੇ ਬੜੇ ਵੱਡੀ ਵੱਡੀ ਉਮਰਾਂ ਵਾਲੇ ਵੀ ਅਜੇ ਇਹੋ ਹੀ ਪੁੱਛੀ ਜਾਂਦੇ ਨੇ ਜੀ ਨਿਤਨੇਮ ਦੀਆਂ ਬਾਣੀਆਂ ਕਿਹੜੀਆਂ ਨੇ, ਮੂਲ ਮੰਤਰ ਕਿੱਥੋਂ ਤੱਕ ਹੈ ਜੀ।
ਜੇ ਹਵਾ ਦਾ ਕੋਈ ਧਰਮ ਨਹੀਂ ਨਾ, ਸੂਰਜ ਦਾ ਕੋਈ ਧਰਮ ਨਹੀਂ, ਉਹ ਤਾਂ ਆਪਣੇ ਧਰਮ ਦੇ ਵਿੱਚ ਪੱਕੇ ਨੇ। ਜੋ ਉਹਨਾਂ ਦਾ ਧਰਮ ਹੈ, ਜੋ ਉਹਨਾਂ ਦਾ ਫਰਜ਼ ਹੈ, ਕਰਤੱਵ ਹੈ, ਉਹ ਕੁਝ ਕਰਦੇ ਪਏ ਨੇ, ਜੇ ਉਹ ਪ੍ਰਮਾਤਮਾ ਨੇ ਉਹਨਾਂ ਨੂੰ ਕਹਿਣਾ ਕੀਤਾ ਹੈ। ਪਰ ਮਨੁੱਖ ਹੀ ਹੈ ਜਿਹੜਾ ਇਹ ਮਨੁੱਖ ਪੁਣੇ ਤੋਂ ਹਟਦਾ ਜਾ ਰਿਹਾ, ਪਸ਼ੂਪਣਾ ਮਨੁੱਖ ਦੇ ਅੰਦਰ ਆਉਂਦਾ ਪਿਆ ਆ। ਦਾਤਾ ਜੀ ਨੂੰ ਤੇ ਕਹਿਣਾ ਪਿਆ, ਨਰੂ ਮਰੇ ਨਰ ਕਾਮ ਨਾ ਆਵੇ। ਜਿਸ ਦਿਨ ਮਨੁੱਖ ਦੇ ਅੰਦਰੋਂ ਇਨਸਾਨੀਅਤ ਨਾਮ ਦੀ ਚੀਜ਼ ਮਰ ਗਈ ਨਾ, ਮਨੁੱਖ ਕਿਸੇ ਕੰਮ ਦਾ ਨਹੀਂ। ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਮਨੁੱਖ ਦੇ ਨਾਲੋਂ ਤਾਂ ਫਿਰ ਉਹ ਪਸ਼ੂ ਚੰਗਾ ਜਿਹੜਾ ਜੀਂਦਿਆਂ ਵੀ ਕੰਮ ਸਵਾਰਦਾ ਹੈ ਤੇ ਮਰਨ ਤੋਂ ਬਾਅਦ ਵੀ। ਉਹ ਮਨੁੱਖ ਹੀ ਕਾਹਦਾ ਜਿਹੜਾ ਨਾ ਵੇਖੋ ਜਿਉਂਦਿਆਂ ਕਿਸੇ ਦੇ ਕੰਮ ਆਇਆ, ਨਾ ਉਹਨੂੰ ਆਪਣੇ ਫਰਜ਼ ਬਾਰੇ ਪਤਾ ਹੈ, ਨਾ ਉਹਨੂੰ ਆਪਣੇ ਕਰਤੱਵ ਬਾਰੇ ਪਤਾ ਹੈ। ਦੇਖ ਲਓ, ਜਿੱਥੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਸਿੱਖ ਕੌਮ ਉੱਥੇ ਪਹੁੰਚ ਜਾਂਦੀ ਹੈ। ਇਹ ਧਰਮ ਸਿਖਾਇਆ ਸੀ ਗੁਰੂ ਗੋਬਿੰਦ ਸਿੰਘ ਪਿਤਾ ਨੇ, ਤਦੇ ਕਹਿਣਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅੱਜ ਤੇ ਖਿਮਾ ਕਰਿਓ, ਕਿਸੇ ਨੂੰ ਰਾਮ ਸ਼ਬਦ ਤੋਂ ਅਲਰਜੀ ਹੈ, ਕਿਸੇ ਨੂੰ ਖੁਦਾ ਕਹਿਣ ਤੋਂ ਅਲਰਜੀ ਹੈ, ਕੋਈ ਕਹਿੰਦਾ ਵਾਹਿਗੁਰੂ ਕਿਉਂ ਕਹਿੰਦੇ ਜੀ? ਨਹੀਂ ਭਲਿਓ, ਗੁਰੂ ਪਿਤਾ ਨੇ ਤੇ ਵੇਖੋ ਸਾਨੂੰ ਪਾਵਨ ਬਾਣੀ ਵਿੱਚ ਕਹਿਤਾ ਵੀ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਸਾਰੇ ਇੱਕੋ ਨੂਰ ਤੋਂ ਪੈਦਾ ਹੋਏ ਨੇ। ਐਵੇਂ ਨਹੀਂ ਵੇਖੋ ਜਿਨ੍ਹਾਂ ਨੇ ਸਿੱਖ ਧਰਮ ਨੂੰ ਪੜ੍ਹਿਆ ਹੈ ਨਾ, ਸਮਝਿਆ ਹੈ, ਉਹਨਾਂ ਨੇ ਕਹਿਤਾ ਇੱਕ ਨਾ ਇੱਕ ਦਿਨ ਜਿੱਦਣ ਦੁਨੀਆ ਸਿਆਣੀ ਹੋ ਜਾਵੇਗੀ, ਇੱਥੇ ਇੱਕੋ ਹੀ ਧਰਮ ਹੋਵੇਗਾ ਫਿਰ, ਤੇ ਉਸ ਦਿਨ ਸਭ ਦਾ ਇੱਕੋ ਹੀ ਗੁਰੂ ਹੋਵੇਗਾ, ਉਹ ਹੋਵੇਗੇ ਗੁਰੂ ਗ੍ਰੰਥ ਸਾਹਿਬ ਜੀ, ਜਿਹੜੀ ਸਾਰੀ ਮਾਨਵਤਾ ਨੂੰ ਸਹੀ ਸੇਧ ਦੇਵਣ ਵਾਲੇ ਨੇ, ਆਪਣੇ ਕਲਾਵੇ ਦੇ ਵਿੱਚ ਲੈਵਣ ਦੇ ਸਮਰੱਥ ਨੇ।